ਨਹੀਂ ਜੀ, ਮੇਰਾ ਨਾ ਧਿਆਨ ਨਹੀਂ ਨਾ ਇਹ ਗੱਲਾਂ 'ਚ, ਜ਼ਿਆਦਾ ਮਰੀਜ਼ਾਂ 'ਚ ਧਿਆਨ ਹੁੰਦਾ ਇਸ ਤਰ੍ਹਾਂ।
ਅੱਛਾ ਜੀ।
ਹਾਂਜੀ, ਟਾਈਮ ਨਹੀਂ ਲੱਗਦਾ।
ਮੈਂ ਤਾਂ ਆਪ ਦਿਲ ਦਾ ਮਰੀਜ਼ ਆ ਜੀ, ਤੁਸੀਂ ਮਾੜਾ ਮੋਟਾ ਮੇਰਾ ਵੀ ਧਿਆਨ ਰੱਖ ਲਿਆ ਕਰੋ।
ਅੱਛਾ ਜੀ।
ਮਾਸੀ ਕੇ ਦਿੰਦੇ ਨਹੀਂ ਕੋਈ ਘਰੇ ਹੈਂ?
ਹੁਣ ਤਾਂ ਸਾਰੇ ਪਤਲੇ ਕੱਪੜੇ ਪਿੰਡ ਸਾਂਭਿਆ ਭਾਈ।
ਹਾਂਜੀ ਹਾਂਜੀ, ਜਾਊਂਗੀ ਜੀ ਮੈਂ, ਬਸ ਗਰਮੀਆਂ ਵਾਲੇ ਰੱਖ ਆਉਂਗੀ, ਸਰਦੀਆਂ ਚੱਕ ਕੇ ਆਊਂਗੀ, ਤਾਂ ਹੀ ਮੈਂ ਬੈਗ ਤੈਅ ਮਾਰ ਕੇ ਰੱਖੇ ਸੀ ਕੱਪੜੇ ਸਾਰੇ।
ਹਾਂ, ਫਿਰ ਹੁਣ ਉਹਨੇ ਦੀ ਲੋੜ ਨਹੀਂ ਨਾ।
ਹਾਂਜੀ ਹਾਂਜੀ।
ਇਹ ਤਾਂ ਹੈ।
ਮਾਸੀ।
ਹੈਂ, ਲੈ ਮੇਰਾ ਪੁੱਤ ਆ ਗਿਆ।
ਸਤਿ ਸ਼੍ਰੀ ਅਕਾਲ ਮਾਸੀ।
ਜਿਉਂਦਾ ਵਸਦਾ ਰਹਿ ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਹਾਂ, ਮੈਂ ਤਾਂ ਠੀਕ ਆ, ਤੂੰ ਦੱਸ ਠੀਕ ਹੈ? ਬਹਿ ਜਾ।
ਹਾਂ ਵਧੀਆ, ਸਤਿ ਸ਼੍ਰੀ ਅਕਾਲ। ਮੈਂ ਬੋਲ ਮਾਰੀ ਆ ਨਾ ਬਾਹਰ, ਤੁਸੀਂ ਅੰਦਰ ਵੜੇ ਬੈਠੇ ਹੋ।
ਉਹ ਮੈਂ ਫਿਰ ਆ ਕੁੜੀ ਕੋਲ ਇੱਥੇ ਬੈਠੀ ਸੀ, ਆ ਕੱਪੜੇ ਲੱਗ ਗਈ ਇਹ ਆਪਦੇ ਸਾਂਭਣ, ਪਿੰਡ ਜਾਊਗੀ ਧਰਨ। ਇਹ ਆਪਣੇ ਇੱਥੇ ਰਹਿੰਦੀ ਹੈ ਨਾ।
ਕੌਣ ਹੈ, ਕੌਣ ਹੈ ਕੁੜੀ ਇਹ?
ਕਿਰਾਏ ਤੇ ਰਹਿੰਦੀ ਆ ਆਪਣੇ, ਨਰਸ ਹੈ, ਡਾਕਟਰਨੀ ਲੱਗੀ ਹੋਈ ਆ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਤੇ ਮੈਂ ਲਿਆਉਣੀ ਆ ਚਾਹ ਬਣਾ ਕੇ।
ਚੱਲ ਚੱਲ ਬਣਾ ਲਿਓ, ਕੋਈ ਗੱਲ ਨਹੀਂ। ਤੁਸੀਂ ਕਿੱਥੇ ਡਿਊਟੀ ਕਰਦੇ ਹੋ ਜੀ?
ਮੈਂ ਸੰਗਰੂਰ ਕਰਦੀ ਹਾਂ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਸੰਗਰੂਰ ਸਰਕਾਰੀ ਹਸਪੀਟਲ 'ਚ? ਅੱਛਾ ਅੱਛਾ, ਸਰਕਾਰੀ ਜੌਬ ਲੱਗੀ ਹੋਈ ਤੁਹਾਡੀ।
ਹਾਂਜੀ।
ਚਲੋ ਵਧੀਆ ਫਿਰ ਤਾਂ। ਲੈ ਮਾਸੀ ਕਹਿੰਦੀ ਸੀ, ਕਹਿੰਦੀ 5-4 ਦਿਨ ਲਾ ਜੀ। 5-4 ਦਿਨ ਕੀ ਮਾਸੀ, ਹੁਣ ਤਾਂ ਮੈਂ 5-4 ਮਹੀਨੇ ਨਹੀਂ ਜਾਂਦਾ ਹੈਗਾ, ਦੇਖੀ ਚੱਲ।
ਐਂ ਕਰ ਪੁੱਤ, ਤੂੰ ਸਾਂਭ ਦੇ ਇੰਨੇ ਕੱਪੜੇ, ਮੈਂ ਪਾਣੀ ਫੜਾ ਕੇ ਚਾਹ ਬਣਾਉਣੀ ਆ, ਫਿਰ ਤੂੰ ਵੀ ਚਾਹ ਪੀ ਲਈ।
ਕੋਈ ਨਹੀਂ ਜੀ, ਕੱਪੜੇ ਤਾਂ ਮੈਂ ਸਾਂਭ ਦਿੰਦੀ ਹਾਂ ਤੇ ਤੁਸੀਂ ਮਾਰ ਲਓ ਗੱਲਾਂ, ਮੈਂ ਬਣਾ ਲੈਂਦੀ ਚਾਹ ਤਾਂ।
ਚੱਲ ਫਿਰ ਤੇਰੀ ਮਰਜ਼ੀ ਆ।
ਹਾਂਜੀ, ਮੈਂ ਰੱਖ ਕੇ ਆਈ, ਮੈਂ ਬਣਾ ਲੈਂਦੀ ਚਾਹ।
ਦੁੱਧ 'ਚ ਪੱਤੀ ਪਾ ਲਈ।
ਠੀਕ ਹੈ ਜੀ। ਚਾਹ ਤਾਂ ਮੈਂ ਪੂਰੀ ਘੈਂਟ ਬਣਾਈ ਆ, ਪਤਾ ਨਹੀਂ ਪਸੰਦ ਕਰੂ ਪਤਾ ਨਹੀਂ ਨਾ। ਚਲ ਦੇਖਦੀ ਹਾਂ ਜਾ ਕੇ।
ਠੀਕ ਠਾਕ ਸੀਗੇ।
ਨਹੀਂ ਚਾਹ।
ਚਲੋ ਸ਼ੁਕਰ। ਲੈ ਚਾਹ, ਚਾਹ ਚੱਕ ਭਾਈ, ਬਹਿ ਜਾ ਭਾਈ, ਤੂੰ ਵੀ ਪੀ ਲੈ। ਐਂ ਕਰੀ ਭਾਈ, ਹੁਣ ਤੇਰੀ ਮਰਜ਼ੀ ਹੈ ਜੇ ਵੀ ਉਹਦੇ ਬਾਹਲੇ ਤੜਫੜ ਜੇ ਕਰਦਾ ਤੀ, ਇੰਨੇ ਦਿਨ ਨਹੀਂ ਲੱਗਣੇ ਮਾਸੀ, ਤੂੰ ਬੰਦੇ ਪੁੱਛ ਦੇ ਦੋ। ਹੁਣ ਬੰਦੇ ਪੁੱਛ ਲੈ ਭਾਵੇਂ ਇਕੱਲਾ ਕੰਮ ਕਰ ਲੈ। ਇੱਕ ਤਾਂ ਟਾਹਲੀ ਡਿੱਗੀ ਹੋਈ ਆ ਆਪਣੀ ਮੋਟਰ ਦੇ ਕੋਲੇ, ਇੱਕ ਤਾਂ ਉਹ ਚੱਕਣੀ ਹੈ।
ਅੱਛਾ,
ਮੈਨੂੰ ਲੱਗਦਾ ਦੋ ਦਿਨਾਂ 'ਚ ਤਾਂ ਤੂੰ ਉਹ ਸਾਂਭੇਗਾ। ਤੇ ਨਾਲੇ ਭਾਈ ਵਾਹ ਕੇ ਬੀਜ ਕੇ ਸਾਰਾ ਤੈਨੂੰ ਪਤਾ ਹੀ ਹੈ, ਜਾਂ ਮੈਂ ਤਿਆਰ ਕਰਕੇ ਫੇਰ ਜਾਈ, ਇਹ ਨਾ ਹੋਵੇ ਆ ਲੈ ਮਾਸੀ ਇੰਨਾ ਘਾਹ ਰਹਿ ਗਿਆ, ਵੱਟਾਂ ਵੁੱਟਾਂ ਆਪਦੀਆਂ ਪਾ ਕੇ ਜਾਈ ਹੁਣ ਦੋ ਚਾਰ ਦਿਨ ਲਾ ਕੇ।
ਫਿਕਰ ਨਾ ਕਰ ਮਾਸੀ, ਚਾਹੇ 2 ਦਿਨ ਲੱਗਣ, ਚਾਹੇ 2 ਮਹੀਨੇ ਲੱਗਣ, ਠੀਕ ਹੈ, ਕੰਮ ਮੈਂ ਸਾਰੇ ਹੀ ਕਰਕੇ ਜਾਊਂਗਾ।
ਲੈ ਫਿਰ ਤੈਨੂੰ ਸ਼ਾਬਾਸ਼ ਦੇਵਾਂ ਨਾ, ਜੇ ਆਹੀ ਗੱਲ ਮੈਨੂੰ ਫੋਨ ਤੇ ਕਹਿ ਦਿੰਦਾ ਵੀ ਮਾਸੀ ਫਿਕਰ ਨਾ ਕਰ, ਜਦੋਂ ਆ ਗਿਆ ਸਾਰਾ ਕੰਮ ਨਿਬੇੜ ਕੇ ਫੇਰ ਜਾਊਂਗਾ।
ਮਾਸੀ ਮੇਰੀ ਗੱਲ ਸੁਣ, ਉੱਥੇ ਵੀ ਕੰਮ ਬਹੁਤ ਪਿਆ ਸੀਗਾ, ਮੈਨੂੰ ਐ ਸੀ ਮੈਂ ਦਵਾ ਦਵ ਨਿਬੇੜਿਆ ਮਾਸੀ ਦਾ ਵੀ ਜਾ ਕੇ। ਹੁਣ ਤੂੰ ਤਾਂ ਕੰਮ ਹੀ ਦੱਸਤਾ ਬਾਹਲਾ, ਕਦੀ ਟਾਹਲੀ ਡਿੱਗੀ ਪਈ ਆ ਪਿਆ, ਹਲੇ ਕਣਕ ਬੀਜਣ ਲਈ ਪਈ ਆ, ਫਿਰ ਟਾਈਮ ਤਾਂ ਲੱਗੂਗਾ ਹੀ।
ਚੱਲ ਕੋਈ ਨਾ ਭਾਈ, ਫਿਰ ਮੈਂ ਹੋਰ ਕਿਹਨੂੰ ਕਹਾਂ ਪੁੱਤ?
ਚੱਲ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ ਮਾਸੀ, ਮੈਂ ਸਾਰਾ ਕੰਮ ਕਰਕੇ ਜਾਊਂ।
ਹੋਰ।
ਤੂੰ ਫਿਕਰ ਨਾ ਕਰ ਮਾਸੀ, ਮੈਂ ਤਾਂ ਤੇਰੇ ਕੋਲੇ ਪੱਕਾ ਹੀ ਰਹਿ ਲੂੰਗਾ, ਪਰ ਬਸ ਮੇਰੇ ਭਾਈ ਨੂੰ ਕਹਿ ਦੇ ਥੋੜ੍ਹਾ ਜਿਹਾ ਡਾਲਰ ਨਾ ਆਏ ਮਹੀਨੇ ਭੇਜ ਦਿਆ ਕਰੂਗਾ।
ਕੋਈ ਨਾ ਭਾਈ, ਡਾਲਰ ਭੇਜ ਦਿਆ ਕਰਾਂਗੇ। ਲੈ ਕੁੜੀਏ, ਮੈਂ ਮਾੜੀ ਗੱਲ ਤਾਂ ਨਹੀਂ ਕਹੀ?
ਨਹੀਂ, ਨਹੀਂ।
ਰੱਖ ਲਈਏ ਆਪਾਂ।
ਹਾਂਜੀ ਹਾਂਜੀ, ਨਾਲੇ ਤਾਂ ਤੁਸੀਂ ਬਾਹਰ ਅੰਦਰ ਸਮਾਨ ਲਿਆਉਣੇ ਔਖੇ ਹੁੰਦੇ ਹੋ ਹਨਾ, ਤੇ ਤੁਸੀਂ ਰੱਖ ਲਓ, ਸਹੀ ਹੈ ਕੀਤਾ ਤੁਸੀਂ।
ਚੱਲ ਆ ਕੁੜੀ ਨੂੰ ਵੀ ਵਿਚਾਰੀ ਨੂੰ ਮੈਂ ਫੋਨ ਕਰਕੇ ਕਹਿ ਦਿੰਦੀ ਆ, ਆਉਂਦੀ ਹੋਈ ਪੁੱਤ ਆਹ ਚੀਜ਼ ਲੈ ਆਈ, ਆਹ ਲੈ ਆਈ, ਮੈਂ ਇਹਨੂੰ ਵੀ ਤੰਗ ਕਰਦੀ ਆ।
ਕੋਈ ਨਹੀਂ, ਐਂ ਕੀ ਹੁੰਦਾ, ਫੇਰ ਕੀ ਹੁੰਦਾ, ਮੈਂ ਜਦੋਂ ਤੁਹਾਡੇ ਕੋਲੇ ਰਹਿਣੀ ਆ ਨਾ, ਐਂ ਕੀ ਹੁੰਦਾ ਗਾ।
ਹਾਂ ਚੱਲ ਫਿਰ ਹੁਣ ਮੇਰੇ ਪੁੱਤ ਲੈ ਆਇਆ ਕਰੂਗਾ।
ਠੀਕ ਹੈ।
ਆਹ ਤਾਂ ਮੌਜਾਂ।
ਲੈ ਮਾਸੀ, ਤੂੰ ਟੈਨਸ਼ਨ ਨਾ ਲਿਆ ਕਰ, ਮੈਂ ਮਾੜਾ ਜਿਹਾ ਫਿਰ ਮਾਰ ਆਵਾਂ ਗੇੜਾ ਹੈ ਖੇਤ ਦਾ, ਤੇ ਫਿਰ ਮੈਂ ਆ ਕੇ ਮਿਲਦਾ, ਚੰਗਾ?
ਚਾਹ ਵਧੀਆ ਬਣ ਗਈ ਸੀ?
ਹਾਂ, ਚਾਹ ਬਹੁਤ ਵਧੀਆ ਬਣੀ ਸੀ, ਘੈਂਟ ਸੀਗੀ ਜੀ।
ਠੀਕ ਹੈ ਜੀ।
ਤੁਹਾਡੇ ਵਰਗੀ ਸੀ ਚਾਹ ਤਾਂ ਘੈਂਟ। ਚੰਗਾ ਮਾਸੀ।
ਚੰਗਾ ਚੰਗਾ, ਸੁਭਾਅ ਬਥੇਰਾ ਵਧੀਆ ਮੇਰੇ ਭਾਣਜੇ ਦਾ।
ਹਾਂਜੀ ਹਾਂਜੀ, ਵਧੀਆ ਨੇ ਜੀ।
ਹਾਂ, ਇਹ ਤਾਂ ਰੌਣਕਾਂ ਲਾ ਆਉਂਦਾ ਜਿੱਥੇ ਬਹਿ ਜਾਂਦਾ।
ਵਧੀਆ, ਨਾਲੇ ਆਪਾਂ ਨੂੰ ਜੀ ਲੱਗਦਾ ਸੀ ਦੋਨਾਂ ਜਾਣੀਆਂ ਦਾ।
ਹਾਂ, ਇਹ
ਮੈਂ ਡਿਊਟੀ ਵਗ ਜਾਂਦੀ, ਫਿਰ ਤੁਸੀਂ ਇਕੱਲੇ ਰਹਿ ਜਾਂਦੇ।
ਫਿਰ ਮੈਂ ਇਕੱਲੀ ਰਹਿ ਜਾਂਦੀ।
ਹਾਂਜੀ, ਨਹੀਂ ਸਹੀ ਹੈ ਜੀ, ਵਧੀਆ।
ਹੋਰ ਚੱਲ ਇੱਥੇ ਹੀ ਰਿਹਾ ਕਰੂਗਾ ਹੁਣ ਤਾਂ।
ਓ ਬੱਲੇ ਬੱਲੇ।
ਹਾਂ ਹਾਂ।
ਜੇਪੀ ਆਇਆ ਹੈ।
ਕੀ ਹਾਲ ਹੈ ਬਾਈ? ਹੋ ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ ਬਾਈ।
ਘਰ ਪਰਿਵਾਰ ਠੀਕ ਹੈ?
ਸਾਰੇ ਵਧੀਆ ਬਾਈ, ਵਧੀਆ।
ਅੱਛਾ ਅੱਛਾ ਅੱਛਾ, ਅੱਛਾ, ਸਾਰੇ ਸਭ ਮੇਰਾ ਬਾਬੇ ਨਾਨਕ ਹੈ।
ਹੋਰ ਆਪਣੇ ਉਧਰ ਕਿਵੇਂ ਨੇ?
ਤੂੰ ਸੁਣਾ, ਠੀਕ ਠਾਕ ਹੈ?
ਹਾਂ ਹਾਂ, ਵਧੀਆ ਵਧੀਆ ਬਾਈ।
ਚਲੋ ਵਧੀਆ।
ਕਦੋਂ ਆਇਆ ਤੀ?
ਮੈਂ ਅੱਜ ਹੀ ਆਇਆ ਸੀਗਾ ਯਾਰ।
ਅੱਛਾ।
ਹਾਂ, ਉਹ ਮੈਂ ਨਾ ਮਾਸੀ ਕਨ ਕਣਕ ਬੀਜਣ ਵਾਲੀ ਪਈ ਐ।
ਠੀਕ ਹੈ।
ਤੇ ਮੈਂ ਚਾਹ ਪੀ ਕੇ ਮੈਂ ਆਖਿਆ ਚੱਲ ਗੇੜਾ ਮਾਰ ਆਵਾਂ ਯਾਰ।
ਨਾ ਨਾ, ਵਧੀਆ ਕੀਤਾ। ਚਲ ਬਹਾਨੇ ਨਾਲ ਨਾਲੇ ਮਿਲ ਗਿਆ।
ਹਾਂ ਹਾਂ ਹਾਂ, ਹੋਰ ਇੱਧਰ ਮਾਸੀ ਮਾਸੜ ਠੀਕ ਨੇ ਸਾਰੇ?
ਹਾਂ ਹਾਂ, ਸਾਰੇ ਠੀਕ ਨੇ ਬਾਈ, ਠੀਕ ਨੇ।
ਚਲੋ ਵਧੀਆ ਚਾਹੀਦਾ ਬਾਈ।
ਹਾਂ, ਕੋਈ ਨਾ, ਦੱਸ ਦਿਆ ਕਰ ਕੰਮ ਕੁੰਮ ਕੋਈ ਹੁੰਦਾ ਹੈਗਾ।
ਕੱਲ ਨੂੰ ਨਾ ਮੇਰੀ ਕਣ ਕਣਕ ਬੀਜਾਂਗੇ ਆਪਾਂ।
ਅੱਛਾ।
ਤੇ ਆ ਜੀਂ ਮਾੜਾ ਜਿਹਾ।
ਠੀਕ ਹੈ ਨਾ, ਕੋਈ ਨਾ ਕੋਈ ਨਾ।
ਨਾਲ ਸਪੋਰਟ ਹੋ ਜਾਂਦੀ ਬੰਦੇ ਦੀ।
ਹਾਂ, ਨਾ ਕੋਈ ਨਾ ਕੋਈ ਨਾ।
ਕੋਈ ਨਾ ਕੋਈ ਲੋੜ ਪੈ ਜਾਂਦੀ ਆ।
ਨਾ ਨਾ, ਠੀਕ ਹੈ।
ਹਾਂ, ਤੇ ਬਾਕੀ ਜੇ ਲੱਗਿਆ ਟਾਈਮ ਤਾਂ ਘਰੇ ਮਾਰ ਲਈਂ ਗੇੜਾ।
ਕੋਈ ਨਾ ਕੋਈ ਨਾ, ਆ ਕੇ ਜਾਊਂ ਮੈਂ, ਕੋਈ ਨਾ।
ਹਾਂ, ਮਾਰ ਲਈਂ, ਕੋਈ ਗੱਲ ਨਹੀਂ ਮੇਰੇ ਕੋਲੇ।
ਸੱਚ ਇੱਕ ਹੋਰ ਗੱਲ ਹੈ।
ਕਿਹੜੀ?
ਆਂਟੀ ਦੱਸਦੀ ਸੀ ਮੈਨੂੰ, ਕਹਿੰਦੇ ਤੁਹਾਡੇ ਕੋਲੇ ਕੋਈ ਨਰਸ ਨੁਰਸ ਆਈ ਹੋਈ ਹੈ।
ਅੱਛਾ, ਹੈਂ? ਅੱਛਾ।
ਕਿਵੇਂ ਆ?
ਤੂੰ ਮੇਰੀ ਗੱਲ ਸੁਣ, ਤੂੰ ਮੈਨੂੰ ਨਹੀਂ ਮਿਲਣ ਆਇਆ, ਮੈਨੂੰ ਲੱਗਦਾ ਤੂੰ ਬਿੜਕਾਂ ਜਿਹੀਆਂ ਲੈਂਦਾ ਫਿਰਦਾ ਹੈ।
ਓਏ ਕਾਹਨੂੰ, ਆਇਆ ਤਾਂ ਮੈਂ ਆਂਟੀ ਕੋਲ ਹੀ ਸੀ ਮਿਲਣ।
ਮੇਰੀ ਗੱਲ ਸੁਣ।
ਹਾਂ।
ਤੂੰ ਟੈਨਸ਼ਨ ਨਾ ਲੈ, ਉਹ ਤੇਰੀ ਭਰਜਾਈ ਬਣਨ ਵਾਲੀ ਆ ਹੁਣ।
ਲੈ ਪਤੰਦਰਾ, ਤੈਂ ਤਾਂ ਹੁਣ ਸਾਰੇ ਮੋਰਚਾ ਮਾਰ ਲਿਆ ਹੈ।
ਉਹ ਬਸ ਸਹੀ ਆ, ਤੈਨੂੰ ਪਤਾ ਹੀ ਆ।
ਤੇ ਮਿਲਦੇ ਆ, ਕੋਈ ਗੱਲ ਨਹੀਂ। ਨਾਲੇ ਤੈਨੂੰ ਦਰਸ਼ਨ ਕਰਾ ਦੂੰਗਾ, ਆ ਜੀ ਸ਼ਾਮ ਨੂੰ।
ਹਾਂ ਹਾਂ, ਕੋਈ ਨਾ। ਕੋਈ ਨਾ ਕੋਈ ਨਾ, ਨਾਲੇ ਗੱਲਾਂ ਬਾਤਾਂ ਮਾਰਾਂਗੇ, ਨਾਲੇ ਖਾਵਾਂ ਪੀਵਾਂਗੇ ਮਾੜਾ ਮੋਟਾ।
ਐ ਚੰਗਾ।
ਠੀਕ ਹੈ, ਹਾਂ, ਚੰਗਾ ਬਾਈ।
ਠੀਕ ਹੈ, ਚੰਗਾ ਫਿਰ। ਤੇ ਆ ਮੇਰੀ ਗੱਲ ਸੁਣਾ, ਜੇ ਆ ਮੋਟਰ ਦੀ ਕੋਈ ਲੋੜ ਲੂੜ ਪਵੇ ਨਾ, ਚਾਬੀ ਇੱਥੇ ਹੀ ਪਈ ਹੁੰਦੀ ਹੈ।
ਅੱਛਾ।
ਠੀਕ ਹੈ ਨਾ?
ਹਾਂ, ਕੋਈ ਨਾ ਕੋਈ ਨਾ।
ਹਾਂ, ਤੇ ਕੱਲ ਨੂੰ ਮੇਰੀ ਗੱਲ ਹੁਣ ਜੇ ਲੋੜ ਪਈ ਆਪਾਂ ਦੋ ਟਰੈਕਟਰ ਕਰ ਲਾਂਗੇ, ਇੱਕ ਤੂੰ ਲਈ ਤੇਰੇ ਵਾਲਾ, ਇੱਕ ਇਹ ਮਾਸੀ ਵਾਲਾ ਹੋ ਠੀਕ ਹੈ।
ਬਸ ਠੀਕ ਹੈ, ਕੋਈ ਨਾ, ਰਲ ਮਿਲ ਕੇ ਕੰਮ ਨਿਬੇੜ ਦਾਂਗੇ।
ਛੇਤੀ ਬੀਜ ਲਾਂ। ਬਸ ਠੀਕ ਹੈ, ਹਾਂ। ਚੰਗਾ ਬਾਈ ਹੈ।
ਹਾਂ ਨਾ, ਕੋਈ ਨਹੀਂ ਕੋਈ ਨੀ। ਚੰਗਾ ਬਾਈ ਜੇਪੀ।
ਚੰਗਾ ਚੰਗਾ ਚੰਗਾ। ਇਹ ਵੀ ਮੈਨੂੰ ਲੱਗਦਾ ਮਾਰਦਾ ਹੁਟਰਾਈ ਉਹਦੇ ਤੇ, ਤਾਂ ਹੀ ਐ ਜੇ ਗੱਲਾਂ ਕਰਦਾ ਸੀ। ਹੁਣ ਕਿੱਥੇ, ਹੁਣ ਬਾਜ ਪੈ ਗਿਆ ਕਬੂਤਰੀ ਨੂੰ।
ਲੈ, ਮੈਂ ਤਾਂ ਉਹਦੇ ਮਗਰ ਗੇੜੇ ਮਾਰ ਮਾਰ ਕੇ ਥੱਕ ਗਿਆ, ਇਹ ਪੱਟੂ ਨੇ ਆਉਣ ਸਾਰੇ ਕੰਮ ਨਿਬੇੜਤਾ। ਤੇਜ਼ ਹੈ ਪਤੰਦਰ।
ਛੇਤੀ ਮਾਰਿਆ ਗੇੜਾ। ਚੱਲ ਲੈ ਮਾਸੀ, ਮਾਰਿਆ ਮੈਂ ਖੇਤ ਗੇੜਾ ਤਾਂ।
ਅੱਛਾ, ਕਿਵੇਂ ਆ ਫਿਰ?
ਬਸ ਕੱਲ ਨੂੰ ਬੱਤ ਆ ਜੂਗੀ, ਕੱਲ ਨੂੰ ਵਾਹ ਦਾਂਗੇ ਆਪਾਂ, ਨਾਲ ਦੀ ਨਾਲ ਬੀਜ ਦਾਂਗੇ।
ਚੱਲ ਫਿਰ ਹਾਂ ਹੀ ਕਰ ਲੈ ਭਾਈ, ਜਿਵੇਂ ਤੈਨੂੰ ਲੋਟ ਲੱਗਦਾ।
ਹਾਂ, ਤੂੰ ਹੁਣ ਮੈਨੂੰ ਘੁੱਟ ਕੇ ਨਾ ਚਾਹ ਬਣਾ ਕੇ ਪਿਆ ਦੇ ਬਸ ਕਿਰਾ।
ਚੱਲ ਮੈਂ ਆਈ ਆ, ਮਾੜਾ ਜਿਹਾ ਇਕੱਠਾ ਕਰਿਆ ਮੈਂ ਕੂੜਾ, ਫਿਰ ਬਣਾਉਣੀ ਆ।
ਚੱਲ ਆ ਜਾ ਫਿਰ, ਚੰਗਾ।
ਨਹੀਂ ਇੱਥੇ ਉਹ ਕੁੜੀ ਹੋਊਗੀ, ਉਹ ਤੋਂ ਬਣਵਾ ਲਾ।
ਚੰਗਾ।
ਲੈ ਹੁਣ ਤਾਂ ਇਹਦੀ ਐ ਮੌਜ ਆ, ਫਿਰ ਫਿਕਰ ਤਾਂ ਪੂਰਾ ਰੱਖਦਾ। ਹੁਣ ਖੇਤ ਗੇੜਾ ਮਾਰ ਵੀ ਆਇਆ, ਕਹਿੰਦਾ ਮਾਸੀ ਕੱਲ ਨੂੰ ਬੀਜ ਦਿਆਂਗੇ ਵਾਹ ਕੇ। ਨਿਮੇੜ ਤਾਂ ਬਥੇਰਾ ਦਊਗਾ ਕੰਮ ਸਦੇਹਾ ਹੀ।
ਲਾ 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 ਲਾ।
ਸੱਟ ਤਾਂ ਨਹੀਂ ਵੱਜੀ?
ਨਹੀਂ ਜੀ।
ਚਲ ਧਿਆਨ ਰੱਖਿਆ ਕਰੋ ਮਾੜਾ ਜਿਹਾ।
ਠੀਕ। ਹਾਏ, ਮੈਂ ਉਸੇ ਦੇ ਖਿਆਲਾਂ 'ਚ ਫਿਰਦੀ ਸੀ। ਜੇ ਉਹ ਨਾ ਆਉਂਦਾ ਉਸ ਟਾਈਮ ਨਾ, ਪੱਕਾ ਮੇਰੇ ਸੱਟ ਵੱਜਦੀ, ਸੱਚੀ।
ਲੈ, ਮੈਂ ਤਾਂ ਸੋਚਦਾ ਸੀਗਾ ਵੀ ਇਹ ਕਬੂਤਰੀ ਹੱਥ ਹੀ ਨਹੀਂ ਆਉਣੀ ਹੈਗੀ, ਇਹ ਤਾਂ ਟੀਸੀ ਵਾਲਾ ਬੇਰ ਆਪ ਹੀ ਝੋਲੀ 'ਚ ਡਿੱਗ ਪਿਆ।
ਹੱਥ ਨਾ ਫੜ ਕੇ ਖਾਓ।
ਓਹੋ ਮਾਸੀ, ਪਾਣੀ ਦਾ ਗਲਾਸ ਦੇ।
ਅੱਛਾ ਦਿੰਨੀ ਆ।
ਹਾਂ,
ਕਿਵੇਂ, ਕਿੰਨਾ ਕੁ ਰਹਿ ਗਿਆ ਕੰਮ, ਕਿੰਨਾ ਕੁ ਹੋ ਗਿਆ?
ਕੰਮ ਤਾਂ ਮੇਰੀ ਗੱਲ ਸੁਣਾ, ਤੜਕੇ ਨਾ ਲੱਗ ਜਾਂਗੇ ਬੀਜਣ।
ਅੱਛਾ ਚੱਲ ਵਧੀਆ।
ਹਾਂ।
ਤੇ ਮੈਂ ਐਂ ਕਹਿੰਦੀ ਸੀ ਜੇਪੀ,
ਹੂੰ।
ਮੈਂ ਸੰਗਰੂਰ ਜਾਣਾ ਸੀ, ਵੀ ਤੂੰ ਮੇਰੇ ਨਾਲ ਵਗ ਚਲੇਗਾ?
ਕਿਵੇਂ? ਸਵੇਰੇ ਨਹੀਂ ਮਾਸੀ ਮੈਂ ਜਾ ਸਕਦਾ ਹੈਗਾ।
ਅੱਛਾ
ਸਵੇਰੇ ਤਾਂ ਮੈਂ ਇਹਨੂੰ ਸੰਦੀਪ ਨੂੰ ਕਹੀ ਬੈਠਿਆ, ਮੈਂ ਕਿਹਾ ਇੱਕ ਟਰੈਕਟਰ ਤੇਰੇ ਵਾਲਾ ਲਿਆਈ, ਮੈਂ ਇੱਕ ਸਾਡੇ ਵਾਲਾ ਹੋ ਜਾਊਗਾ, ਮੈਂ ਆਪਾਂ ਦੋ ਦਿਨਾਂ ਚ ਬੀਜ ਕੇ ਪਰਾਂ ਹੋ ਜਾਂਗੇ। ਉਹ ਮਿਲ ਗਿਆ ਸੀ ਮੈਨੂੰ ਮੋਟਰ ਤੇ ਉੱਥੇ।
ਚਲ ਠੀਕ ਆ ਫਿਰ। ਮੈਂ ਤਾਂ ਉਹ ਪੈਨਸ਼ਨ ਜੀ ਕਢਾਉਣ ਪਹਿਲਾਂ ਗਈ ਆ, ਕਈ ਵਾਰੀ ਭੀੜ ਹੁੰਦੀ ਆ, ਫਿਰ ਹਾਰ ਕੇ ਮੈਂ ਐਂ ਮੁੜ ਆਉਂਦੀ ਆ। ਹੁਣ ਫੇਰ ਮੈਨੂੰ ਜਾਣਾ ਪਊਗਾ।
ਪਤਾ ਕੀ ਹੈ ਮਾਸੀ, ਤੂੰ ਆਪ ਹੀ ਵਗ ਜੀ, ਹੌਲ ਲੰਘਿਆ ਆ ਜੀ ਜਦੋਂ ਤੇਰਾ ਜਿਵੇਂ ਮਰਜ਼ੀ ਹੋ। ਠੀਕ ਹੈ ਨਾ?
ਠੀਕ ਆ, ਜਦੋਂ ਚੱਲ ਫਿਰ ਜੇ ਮੈਂ ਲੇਟ ਹੋ ਗਈ ਭਾਈ, ਚਾਹ ਚੂਹ ਇਹ ਤੋਂ ਕੁੜੀ ਤੋਂ ਬਣਵਾ ਕੇ ਉਹ ਕਰਾ ਲਈ ਲਈ ਚ।
ਕੋਈ ਗੱਲ ਨਹੀਂ। ਇਹ ਡਿਊਟੀ ਕਿੰਨੇ ਕੁ ਵਜੇ ਜਾਂਦੀ ਹੁੰਦੀ ਹੈ?
ਇਹਦਾ ਤਾਂ ਪਤਾ ਹੀ ਨਹੀਂ ਕਦੋਂ ਆ ਜਾਂਦੀ ਹੈ, ਕਦੋਂ ਵਗ ਜਾਂਦੀ ਹੈ, ਮੈਨੂੰ ਤਾਂ ਪੱਕਾ ਟਾਈਮ ਦਾ ਨਹੀਂ ਇਹਦਾ ਪਤਾ।
ਉਹ ਇਹਨਾਂ ਡਾਕਟਰਾਂ ਦੀ, ਨਰਸਾਂ ਦੀ ਡਿਊਟੀ ਨਾ, ਉਹ ਕਦੇ ਦਿਨ ਕਦੇ ਰਾਤ ਨੂੰ ਐ ਚੱਲਦੀਆਂ ਰਹਿੰਦੀਆਂ।
ਹਾਂ, ਆਈ ਕਹਿੰਦੀ ਸੀ, ਕਹਿੰਦੀ ਕਈ ਵਾਰੀ ਕਹਿੰਦੀ ਸਾਨੂੰ ਕਿਸੇ ਦੇ ਨਾਲ ਨੂਲ ਜਾਣਾ ਪੈ ਜਾਂਦਾ ਹੈ, ਜਾਂ ਫਿਰ ਅਸੀਂ ਇੱਕ ਦੂਜੇ ਨੂੰ ਭੇਜ ਦਿੰਦੇ ਹਾਂ, ਕਹਿੰਦੀ ਛੁੱਟੀ ਮਾਰ ਲੈਂਦੇ।
ਹਾਂ, ਹਫਤਾ ਦਿਨੇ ਹਫਤਾ ਰਾਤ ਨੂੰ ਐ ਚੱਲਦੀਆਂ ਰਹਿੰਦੀਆਂ ਨੇ। ਚੱਲ ਕੋਈ ਗੱਲ ਨਹੀਂ, ਚਾਹ ਪਾਣੀ ਤਾਂ ਫਿਰ ਮੈਂ ਆਪੇ ਆ ਕੇ ਲੈ ਜਾਊਂਗਾ, ਮਾੜਾ ਜਿਹਾ ਕਹਿ ਦੀ ਇਹਨੂੰ।
ਵੀ ਬਣਾ ਬਣੂ ਕੇ ਰੱਖ ਦੂਗੀ।
ਨਾ ਜੇ ਮੈਂ ਮਤਲਬ ਮੈਂ ਵੀ ਕਹਿ ਕੇ ਜਾਊਂਗੀ, ਜੇ ਕਹਿਣਾ ਵੀ ਭੁੱਲ ਗਈ ਤਾਂ ਤੂੰ ਆਪ ਕਹਿ ਕੇ ਬਣਵਾ ਲਈ।
ਠੀਕ ਹੈ ਮਾਸੀ, ਚੰਗਾ।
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 ਪੁੱਤ।
ਹਾਂਜੀ।
ਐਂ ਕਰੀ, ਮੈਂ ਮਾੜਾ ਜਿਹਾ ਆਹ ਸੰਗਰੂਰ ਜਾ ਆਵਾਂ।
ਅੱਛਾ ਜੀ।
ਉਹ ਮੇਰੀ ਪੈਨਸ਼ਨ ਜੀ ਬਾਹਲੇ ਚਿਰ ਦੀ ਅੜਕੀ ਜੀ ਪਈ ਆ। ਪਹਿਲਾਂ ਗਈ ਸੀ ਦੋ ਤਿੰਨ ਵਾਰੀ, ਉਹ ਭੀੜ ਹੁੰਦੀ ਆ, ਫੇਰ ਮੈਂ ਹੀ ਮੁੜ ਆਉਣੀ ਆ।
ਅੱਛਾ ਜੀ।
ਤੇ ਮੈਂ ਕਿਹਾ ਮੈਂ ਕਢਾ ਲਿਆਵਾਂ। ਅੱਜ ਨੇ ਖੇਤ ਵਾਹਣ ਵੂਹਣ ਪਾਉਣਗੇ।
ਅੱਛਾ ਜੀ।
ਤੇ ਜੇ ਕੋਈ ਚਾਹ ਪਾਣੀ ਦੀ ਲੋੜ ਪਈ ਤਾਂ ਤੂੰ ਕਰ ਦੇਂਗੀ? ਜਾਂਦੀ ਤਾਂ ਨਹੀਂ ਡਿਊਟੀ ਤੇ ਅੱਜ?
ਨਹੀਂ ਨਹੀਂ, ਅੱਜ ਮੈਂ ਘਰੇ, ਕੋਈ ਨਾ, ਚਿੰਤਾ ਨਾ ਕਰੋ, ਚਾਹ ਪਾਣੀ ਮੈਂ ਆਪੇ ਕਰ ਦੂੰ।
ਹਾਂ, ਉਹ ਮੈਂ ਹਿਸਾਬ ਜਿਹਾ ਲਾ ਲਿਆ ਸੀ, ਮੈਂ ਕਿਹਾ ਜੇ ਇੰਨਾ ਕੁ ਵੇਲਾ ਹੋ ਗਿਆ ਤੂੰ ਤਿਆਰ ਨਹੀਂ ਹੋਈ।
ਨਹੀਂ ਜੀ, ਅੱਜ ਮੈਂ ਘਰੇ ਹੀ ਆਂ, ਛੁੱਟੀ ਸੀ, ਅੱਜ ਮੈਂ ਛੁੱਟੀ ਲੈ ਲਈ ਸੀ।
ਚੱਲ ਫੇਰ ਤਾਂ ਲੈ ਵਧੀਆ, ਮੈਂ ਐਨ ਆਉਂਗੀ ਮੌਜ ਨਾਲ।
ਕੋਈ ਨਾ ਆਂਟੀ, ਬੇਫਿਕਰ ਹੋ ਕੇ ਜਾਓ।
ਠੀਕ ਹੈ, ਚਾਹ ਪਾਣੀ ਵਧੀਆ ਬਣਾ ਦੀਂ ਪੁੱਤ, ਦੁੱਧ ਵਧੀਆ ਪਾ ਦੀਂ।
ਬੇਚਿੰਤ ਹੋ ਜਾਓ, ਕੋਈ ਨਾ ਆਂਟੀ, ਵਧੀਆ ਬਣਾ ਕੇ ਤੋਰੂ ਚਾਹ।
ਚੰਗਾ ਚੰਗਾ।
ਠੀਕ ਹੈ ਜੀ। ਤੂੰ ਆਂਟੀ ਚਾਹ ਦੀ ਗੱਲ ਕਰਦੀ ਆਂ, ਅੱਜ ਤਾਂ ਮੈਂ ਦੁੱਧ 'ਚ ਪੱਤੀ ਪਾ ਕੇ ਪਿਆਊਂ ਉਹਨੂੰ। ਆਂਟੀ ਵੀ ਵਗ ਗਈ ਹਨਾ, ਤੇ ਜੇ ਹੁਣ ਮੇਰੇ ਕੋਲੇ ਫੋਨ ਨੰਬਰ ਵੀ ਨਹੀਂ ਹੈਗਾ ਉਹਦਾ, ਨਹੀਂ ਮੈਂ ਚਾਹ ਚੂਹ ਬਣਾ ਕੇ ਰੱਖ ਦਿੰਦੀ। ਚਲ ਜਦੋਂ ਹੁਣ ਆਈ ਗਈ ਮੈਂ ਉਹਦੀ ਚਾਹ ਬਣਾ ਦੂੰਗੀ।
ਮੈਨੂੰ ਲੱਗਦਾ ਮਾਸੀ ਤਾਂ ਵਗ ਗਈ। ਅੱਜ ਤਾਂ ਡਾਕਟਰਨੀ ਦੇ ਹੱਥਾਂ ਦੀ ਚਾਹ ਪੀਵਾਂਗੇ। ਮਾਸੀ ਚਲੇ ਗਏ?
ਹਾਂਜੀ, ਕਾਫੀ ਟਾਈਮ ਹੋ ਗਿਆ ਉਹਨਾਂ ਨੂੰ ਗਿਆ ਨੂੰ, ਵਗ ਗਏ ਸੀ ਉਹ।
ਅੱਛਾ ਜੀ।
ਹਾਂਜੀ।
ਪਰ ਮੈਨੂੰ ਕਿਹੜਾ ਪਤਾ ਲੱਗਿਆ, ਜੇ ਮੇਰੇ ਕੋਲ ਤੁਹਾਡਾ ਨੰਬਰ ਹੁੰਦਾ, ਫਿਰ ਤਾਂ ਮੈਨੂੰ ਪਤਾ ਲੱਗ ਜਾਂਦਾ।
ਨੰਬਰ ਨੂੰ ਵੀ ਇੰਨੀ ਕੀ ਕਾਹਲੀ ਹੈ ਜੀ, ਕੋਈ ਗੱਲ ਨਹੀਂ, ਨੰਬਰ ਵੀ ਦੇ ਦਾਂਗੇ। ਫਿਰ ਤੁਸੀਂ ਉਹ ਆਂਟੀ ਜੀ ਨੂੰ ਫੋਨ ਕਰ ਦਿੰਦੇ, ਉਹ ਮੈਨੂੰ ਫੋਨ ਕਰ ਦਿੰਦੀ ਤੇ ਮੈਂ ਚਾਹ ਰੱਖ ਦਿੰਦੀ।
ਮੇਰੀ ਗੱਲ ਸੁਣੋ, ਜਿਹੜਾ ਤੁਹਾਡੇ ਨਾਲ ਸਿੱਧਾ ਫੋਨ ਕਰਕੇ ਕਹਿਣ ਦਾ ਸਵਾਦ ਹੋਰ ਹੀ ਆ, ਉਹ ਗੱਲ ਕਿੱਥੇ ਬਣਦੀ ਹੈ ਮਾਸੀ ਜੀ ਦੇ ਨੰਬਰ ਤੇ?
ਕੋਈ ਨਾ ਜੀ, ਨੰਬਰ ਵੀ ਦੇ ਦਾਂਗੇ।
ਚਾਹ ਬਣਾ ਦਿਓ ਫਿਰ।
ਚਾਹ ਦੀ ਕੀ ਗੱਲ ਕਰਦੇ, ਮੈਂ ਦੁੱਧ 'ਚ ਪੱਤੀ ਪਾ ਦਿੰਦੀ ਹਾਂ।
ਅੱਛਾ ਜੀ।
ਹਾਂਜੀ।
ਹਾਏ ਹਾਏ, ਲਿਆਓ ਨਾਲੇ ਫਿਰ ਮੈਂ ਨੰਬਰ ਸੇਵ ਕਰਕੇ ਦੇਵਾਂ ਤੁਹਾਨੂੰ।
ਠੀਕ ਹੈ ਜੀ।
ਧਿਆਨ ਰੱਖਿਓ। ਚਲੋ, ਆ 25 ਵਾਲਾ ਨੰਬਰ ਮੇਰਾ ਹੀ ਹੈ।
ਠੀਕ ਹੈ ਜੀ।
ਠੀਕ ਹੈ, ਪਾ ਦਿਓ ਫਿਰ ਦੁੱਧ 'ਚ ਪੱਤੀ।
ਠੀਕ ਹੈ ਜੀ। ਨਹੀਂ ਜੀ, ਕੇਨੀ 'ਚ ਪਾਉਣੀ ਹੈ ਚਾਹ?
ਹਾਂ, ਕੇਨੀ 'ਚ ਪਾ ਦਿਓ। ਲਓ ਜੀ, ਲਓ। ਕਿੰਨਾ ਕੁ ਟਾਈਮ ਲੱਗੂਗਾ ਜੀ ਚਾਹ ਨੂੰ?
ਬਸ 2-4 ਮਿੰਟ ਹੀ ਲੱਗਣਗੇ, ਬਣਨ ਵਾਲੀ ਹੈ ਚਾਹ ਤਾਂ ਜੀ।
2-4 ਮਿੰਟਾਂ ਦੀ ਕਿਹੜੀ ਗੱਲ ਹੈ, ਭਾਵੇਂ 10 ਮਿੰਟ ਲਾ ਦੇ, ਟਾਈਮ ਵਾਧੂ ਹੈ ਆਪਣੇ ਕੋਲੇ। ਹੋਰ ਸੁਣਾਓ ਫਿਰ ਕੋਈ ਨਵੀਂ ਤਾਜ਼ੀ?
ਹਾਂਜੀ, ਵਧੀਆ ਹੈ।
ਠੀਕ ਹੈ।
ਹਾਂਜੀ।
ਡਿਊਟੀ ਵਧੀਆ ਚੱਲਦੀ ਹੈ?
ਹਾਂਜੀ।
ਤੇ ਮੈਂ ਸੁਣਿਆ ਹੁਣ ਅਗਲੇ ਹਫ਼ਤੇ ਤੁਹਾਡੀ ਨਾਈਟ ਡਿਊਟੀ ਚੱਲੂਗੀ, ਹੈਂ?
ਹਾਂਜੀ।
ਠੀਕ ਹੈ। ਅੱਜ ਜਦੋਂ ਮਾਸੀ ਨਾ ਹੋਵੇ ਨਾ ਘਰੇ, ਮਾੜਾ ਜਿਹਾ ਬੈਲ ਮਾਰ ਦਿਆ ਕਰ ਮੈਨੂੰ।
ਨਹੀਂ ਜੀ, ਆਂਟੀ ਨੂੰ ਪਤਾ ਲੱਗ ਜਾਣਾ।
ਉਹ ਨਹੀਂ ਨਹੀਂ, ਟੈਨਸ਼ਨ ਨਾ ਲਓ, ਮਾਸੀ ਨੂੰ ਬੜਾ ਪਤਾ ਲੱਗਦਾ ਵੀ ਡੱਡਾਂ ਕਦੋਂ ਪਾਣੀ ਪੀਂਦੀਆਂ ਨੇ, ਉਹ ਦਿਲ ਦੀ ਗੱਲਬਾਤ ਕਰੀ ਜਾਂਦੀ ਹੈ।
ਅੱਛਾ ਜੀ।
ਹਾਂਜੀ।
ਕੋਈ ਗੱਲ ਨਹੀਂ ਜੀ।
ਹੋਰ ਘਰ ਪਰਿਵਾਰ ਠੀਕ ਹੈ ਸਾਰੇ?
ਹਾਂਜੀ।
ਕੌਣ ਕੌਣ ਹੈ ਘਰੇ ਫਿਰ? ਇੱਕ ਬ੍ਰਦਰ ਦੱਸਿਆ ਤੁਸੀਂ, ਹੈਂ?
ਹਾਂਜੀ, ਦੋ ਸਿਸਟਰ ਸੀ।
ਅੱਛਾ।
ਇੱਕ ਬ੍ਰਦਰ ਆ, ਹਾਂਜੀ।
ਠੀਕ ਹੈ, ਸਿਸਟਰਾਂ ਵਿਆਹੀਆਂ ਹੋਈਆਂ ਨੇ?
ਹਾਂਜੀ, ਉਹਨਾਂ ਦੀ ਮੈਰਿਜ ਹੋਈ ਹੈ, ਮੇਰੀ ਮੈਰਿਜ ਨਹੀਂ ਹੋਈ।
ਅੱਛਾ, ਫਿਰ ਆਪਾਂ ਕਦੋਂ ਕਰਾਉਣੀ ਹੈ?
ਬਸ ਜੀ, ਜਦੋਂ ਪਰਮਾਤਮਾ ਨੇ ਹੁਕਮ ਦਿੱਤਾ, ਸੰਜੋਗ ਹੋਏ ਕਿਸੇ ਮੁੰਡੇ ਨਾਲ, ਉਹਦੀ ਹੋਊ।
ਅੱਛਾ, ਹਜੇ ਵੀ ਕਿਸੇ ਨਾਲ?
ਹਾਂਜੀ।
ਅੱਛਾ ਜੀ।
ਕਿਉਂ ਜੀ, ਮਤਲਬ?
ਵੈਸੇ ਹੀ ਕਹਿ ਰਿਹਾ ਸੀਗਾ ਜੀ ਮੈਂ ਤਾਂ।
ਅੱਛਾ ਜੀ।
ਹਾਂ, ਮੈਨੂੰ ਲੱਗਦਾ ਘੱਟ ਸਮਝਦੀ ਹੈ ਇਹ ਗੱਲ ਨੂੰ। ਵੈਸੇ ਤਾਂ ਤੁਸੀਂ ਡਾਕਟਰ ਹੋ, ਡਾਕਟਰ ਤਾਂ ਗੱਲ ਮਿੰਟਾਂ 'ਚ ਫੜ ਲੈਂਦੇ ਨੇ।
ਨਹੀਂ ਜੀ, ਮੇਰਾ ਇੰਨਾ ਧਿਆਨ ਨਹੀਂ ਨਾ ਇਹ ਗੱਲਾਂ 'ਚ, ਜ਼ਿਆਦਾ ਮਰੀਜ਼ਾਂ 'ਚ ਧਿਆਨ ਹੁੰਦਾ ਇਸ ਤਰ੍ਹਾਂ।
ਅੱਛਾ ਜੀ।
ਹਾਂਜੀ, ਟਾਈਮ।
ਮੈਂ ਤਾਂ ਆਪ ਦਿਲ ਦਾ ਮਰੀਜ਼ ਆ ਜੀ, ਤੁਸੀਂ ਮਾੜਾ ਮੋਟਾ ਮੇਰਾ ਵੀ ਧਿਆਨ ਰੱਖ ਲਿਆ ਕਰੋ।
ਅੱਛਾ ਜੀ।
ਹਾਂਜੀ।
ਕੋਈ ਗੱਲ ਨਹੀਂ।
ਤੁਸੀਂ ਹੁਣ ਉਹ ਤੁਹਾਡਾ ਉਹ ਜਿਹੜਾ ਚੈੱਕ ਜੇ ਕਰਨ ਵਾਲਾ ਹੁੰਦਾ ਨਾ, ਜੇ ਉਹ ਤੁਸੀਂ ਲਾ ਕੇ ਦੇਖੋ, ਦਿਲ ਮੇਰਾ ਹੁਣ ਧੱਕ ਧੱਕ ਧੜਕਦਾ ਹੈ।
ਅੱਛਾ ਜੀ।
ਹਾਂਜੀ, ਇਸ ਮਰੀਜ਼ ਦਾ ਵੀ ਸਪੈਸ਼ਲ ਧਿਆਨ ਰੱਖਿਆ ਕਰੋ।
ਕੋਈ ਨਾ ਜੀ।
ਕਿਤੇ ਐਵੇਂ ਐਮਰਜੈਂਸੀ ਦੇ ਵਿੱਚ ਲਿਜਾਣਾ ਪੈ ਜੇ।
ਨਹੀਂ, ਉੱਥੇ ਨਹੀਂ ਜਾਣ ਦਿੰਦੇ ਜੀ।
ਅੱਛਾ ਜੀ।
ਹਾਂਜੀ।
ਵਾਹ ਜੀ ਵਾਹ। ਹੋਰ ਸੁਣਾਓ ਫਿਰ ਨਵੀਂ
ਹਾਂਜੀ, ਵਧੀਆ। ਤੁਹਾਡੀ ਤਾਂ ਨਹੀਂ ਮੈਰਿਜ ਹੋਈ?
ਕਿੱਥੇ ਮੇਰੀ ਮੈਰਿਜ?
ਉਹ ਤਾਂ ਵੈਸੇ ਆਂਟੀ ਕਹਿ ਰਹੇ ਸੀ, ਹਾਂ, ਉਸ ਦਿਨ ਹਨਾ।
ਕਹਿ ਤਾਂ ਰਹੇ ਸੀ।
ਹਾਂ, ਕਹਿ ਰਹੇ ਸੀ, ਮੈਂ ਸੁਣਿਆ ਸੀਗਾ।
ਜੇ ਤੁਸੀਂ ਕਹੋ ਤਾਂ ਮੈਂ ਮਾੜਾ ਜਿਹਾ ਮਾਸੀ ਜੀ ਨਾਲ ਗੱਲ ਚਲਾ ਲਾਂ ਆਪਣੇ ਬਾਰੇ।
ਹਾਂਜੀ, ਆਂਟੀ ਨਾ ਕੁਛ ਬੋਲੇ।
ਹੈਂ?
ਆਂਟੀ ਨਾ ਕੁਛ ਬੋਲੇ।
ਨਹੀਂ ਨਹੀਂ, ਆਂਟੀ ਕੀ ਬੋਲਣਾ ਹੈ? ਆਂਟੀ ਨੂੰ ਨਰਸ ਲੱਗੀ ਨੂੰਹ ਮਿਲ ਜੂਗੀ, ਚੰਗਾ ਮੁੰਡਾ ਮਿਲ ਜੂਗਾ, ਹੋਰ ਆਂਟੀ ਨੂੰ ਕੀ ਚਾਹੀਦਾ?
ਤੁਸੀਂ ਮੈਨੂੰ ਪਸੰਦ ਕਰਦੇ ਹੋ?
ਮੈਂ ਤਾਂ ਤੈਨੂੰ ਬਹੁਤ ਪਸੰਦ ਕਰਦਾ। ਮੈਂ ਤਾਂ ਤੁਹਾਨੂੰ ਉਦੋਂ ਤੋਂ ਪਸੰਦ ਕਰਨ ਲੱਗ ਗਿਆ ਜਿੱਦੇ ਤੁਸੀਂ ਪੌੜੀਆਂ ਤੋਂ ਡਿੱਗੇ ਸੀਗੇ।
ਅੱਛਾ ਜੀ।
ਹਾਂਜੀ, ਤੁਸੀਂ ਬੁੱਕਲ 'ਚ ਨਹੀਂ ਡਿੱਗੇ, ਸਮਝ ਲਓ ਮੇਰੇ ਦਿਲ 'ਚ ਹੀ ਡਿੱਗ ਪਏ ਸੀਗੇ।
ਚੱਲ ਜੀ ਚੰਗਾ, ਮੈਂ ਚਾਹ ਰਿੱਝ ਰਹੀ ਆ।
ਚਲੋ, ਆ ਕੇ ਮੈਨੂੰ ਫੜਾ ਦਿਓ ਫਿਰ, ਠੀਕ ਹੈ?
ਠੀਕ ਹੈ ਜੀ।
ਆ ਜਾਓ ਉਧਰ। ਓਕੇ।
ਓਕੇ।
ਭੈਣੇ, ਘਰੇ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਹੀਂ ਜੀ, ਉਹ ਘਰੇ ਨਹੀਂ ਹੈਗੇ ਜੀ, ਗਏ।
ਮੈਂ ਤਾਂ ਨਾ ਰੀਲਾਂ ਮੰਗਾਈਆਂ ਸੀਗੀਆਂ।
ਅੱਛਾ।
ਭੈਣ ਤੋਂ।
ਅੱਛਾ ਜੀ।
ਤੇ ਉਹ ਰੀਲਾਂ ਲੈਣ ਆਈ ਸੀਗੀ।
ਅੱਛਾ ਜੀ।
ਉਹਨੂੰ ਐ ਕਹਦੇ ਵੀ ਬਲਜਿੰਦਰ ਆਂਟੀ ਆਈ ਸੀਗੀ।
ਠੀਕ ਹੈ ਜੀ।
ਠੀਕ ਆ?
ਠੀਕ ਹੈ ਜੀ, ਮੈਂ ਜ਼ਰੂਰ ਸੁਨੇਹਾ ਲਾ ਦੂੰ ਤੁਹਾਡਾ।
ਹਾਂ। ਹਾਂ, ਠੀਕ ਆ ਰਾਜੇ।
ਬਹਿ ਜਾਓ ਆਂਟੀ ਜੀ।
ਨਾ ਨਾ, ਬਸ ਰਾਜੇ, ਮੈਂ ਚੱਲੀ ਆਂ।
ਠੀਕ ਹੈ। ਚਾਹ ਤਾਂ ਮੈਂ ਬਣਾਤੀ, ਦੇਖੋ ਜੇ ਤੇ ਪਸੰਦ ਆਊ ਚਾਹ, ਪਤਾ ਨਹੀਂ ਨਾ ਆ ਵੀ ਲੱਗਦੀ। ਪੂਰੀ ਬੁਲਾ ਲੈਂਦੀ ਹਾਂ ਇਹਨਾਂ ਨੂੰ ਜੀ। ਆ ਚਾਹ ਬਣ ਗਈ, ਲੈ ਜਾਓ, ਆ ਜਾਓ।
ਹਾਂਜੀ?
ਚਾਹ ਬਣ ਗਈ ਜੀ, ਮੈਂ ਕਿਹਾ ਆ ਜਾਓ, ਲੈ ਜਾਓ।
ਅੱਛਾ ਜੀ।
ਹਾਂਜੀ।
ਬਣਾ ਵੀ ਦਿੱਤੀ ਚਾਹ?
ਹਾਂਜੀ।
ਵਾਹ ਜੀ ਵਾਹ। ਓਏ ਹੋਏ, ਇਹ ਤਾਂ ਗਰਮੀ ਬਹੁਤ ਪਈ ਹੈ।
ਭਰਤੀ ਮੈਂ ਬਹੁਤ ਆ ਗਈ।
ਬਹੁਤ ਹੈ ਜੀ, ਬਹੁਤ ਹੈ। ਤੇ ਤੁਹਾਡੇ ਵਾਂਗੂ ਗਰਮੀ ਬਹੁਤ ਪਈ ਹੈ।
ਅੱਛਾ ਜੀ, ਮੈਂ ਕਿੰਨੀ ਕੁ ਗਰਮ, ਤੁਸੀਂ ਕਿਵੇਂ ਦੇਖ ਲਿਆ?
ਲੈ, ਹੋਰ ਹੁਣ ਨਖਰੇ ਕਰਦੇ ਰਹਿੰਦੇ ਸਾਰਾ ਦਿਨ। ਮੈਂ ਤਾਂ ਸੋਚਿਆ ਮੈਂ ਕਿਹਾ ਚੱਲ ਕੋਈ ਗੱਲਬਾਤ ਕਰਾਂਗੇ ਪਿਆਰ ਦੀ, ਤੁਸੀਂ ਤਾਂ ਸਾਰਾ ਟਾਈਮ ਚਾਹ ਤੇ ਹੀ ਗਾਲਤਾ।
ਬਸ ਤੈਨੂੰ ਪਤਾ ਫਿਰ ਆਂਟੀ ਹੈ ਨਹੀਂ ਸੀ, ਮੈਂ ਕਿਹਾ ਚੱਲ ਮਾੜੀ ਸਫਾਈ ਵੀ ਕਰਦਾਂ।
ਚਲੋ ਠੀਕ ਹੈ। ਤੇ ਆਂਟੀ ਜਦੋਂ ਆਏ ਨਾ, ਐ ਕਹਿੰਦੀ ਬਸ ਮੈਂ ਚਾਹ ਬਣਾ ਕੇ ਰੱਖ ਰੱਖੀ ਸੀ, ਉਹਦੀ ਲੈ ਕੇ ਆ ਗਏ।
ਦੱਸਣਾ ਨਾ ਉਹਨਾਂ ਨੂੰ ਕੋਈ ਗੱਲ।
ਨਾ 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 ਨਾ, ਦੱਸ ਦੀਂ, ਭਾਂਡਾ ਫੋੜ ਦੀਂ ਉਹਨਾਂ ਮੂਹਰੇ ਸਾਰਾ।
ਗਾਲਾਂ ਦੇਣਗੇ ਉਹ ਤਾਂ।
ਚਲੋ ਠੀਕ ਹੈ, ਕੋਈ ਹੈ ਨਹੀਂ ਜੀ?
ਹਾਂਜੀ, ਆ ਜਾਓ।
ਤੁਸੀਂ ਪਾ ਕੇ ਲੈ ਜਾਣਾ।
ਚਲੋ।
ਠੀਕ ਹੈ, ਠੀਕ ਹੈ ਜੀ।
ਫਿਰ ਦੁਬਾਰੇ ਲੋੜ ਪਈ ਫਿਰ ਮੈਂ ਫੋਨ ਕਰ ਦੂੰਗਾ।
ਹਾਂਜੀ, ਨੰਬਰ ਤਾਂ ਤੁਸੀਂ ਲੈ ਲਿਆ, ਮੈਨੂੰ ਫੋਨ ਲਾ ਲਿਓ।
ਠੀਕ ਹੈ ਜੀ, ਧਿਆਨ ਰੱਖਿਆ ਕਰੋ ਮਾੜਾ ਜਿਹਾ।
ਠੀਕ ਹੈ ਜੀ।
ਠੀਕ ਹੈ ਨਾ? ਓਕੇ।
ਓਕੇ। ਇਹ ਕਿੰਨਾ ਵਧੀਆ ਸੁਭਾਅ ਹਨਾ ਉਹਦਾ, ਜੇ ਉਹਦੀ ਮੇਰੀ ਜੋੜੀ ਬਣਦੀ ਦੋਨਾਂ ਜਣਿਆਂ ਦੀ। ਪਰ ਆਂਟੀ ਨੂੰ ਤਾਂ ਮੈਂ ਮਨਾ ਹੀ ਲਊ, ਆਂਟੀ ਨੂੰ ਤਾਂ ਚੋਗਾ ਪਾ ਹੀ ਦੂੰਗੀ ਮੈਂ। ਆਂਟੀ ਨੂੰ ਤਾਂ ਮਨਾ ਲੂੰਗੀ ਆਪੇ ਮੈਂ। ਚਲ ਦੇਖਦੇ ਹਾਂ।